ਸੁਖਬੀਰ ਸਿੰਘ ਬਾਦਲ ਉਹਨਾਂ ਨੇ ਮਾਫੀ ਮੰਗੀ।
ਨਹੀਂ ਨਹੀਂ, ਉਹਨਾਂ ਨੇ ਇਹ ਮਾਫੀ ਨਾ ਇਹ ਕੰਡੀਸ਼ਨਸ ਲਾ ਕੇ ਮੰਗੀ ਹੈ ਕਿ ਭੁੱਲਿਆਂ ਜਾਂ ਕਿਸੇ ਤਰ੍ਹਾਂ ਇਹ ਅਣਜਾਣਿਆਂ ਮੈਥੋਂ ਗਲਤੀਆਂ ਹੋਈਆਂ, ਉਹਦੀ ਮੈਂ ਭੁੱਲ ਮੰਗਦਾ।
ਜਾਣੇ ਅਣਜਾਣੇ। ਜਾਣੇ ਅਣਜਾਣੇ।
ਤੇ ਉਹ ਅਕਾਲ ਤਖਤ ਸਾਹਿਬ ਤੇ ਨਹੀਂ ਮੰਗੀ ਆ ਕੇ, ਉਹ ਵੈਸੇ ਹੀ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੰਗ ਲਈ ਸੀ। ਤੇ ਉਹਦੇ ਪਿੱਛੇ ਸਾਰੇ ਜਿਹੜੇ ਬੀਬੀ ਜਗੀਰ ਕੌਰ ਜੀ ਵੀ ਤੇ ਢੀਂਡਸਾ ਸਾਹਿਬ ਸਾਡੇ ਬਹੁਤ ਸੀਨੀਅਰ ਲੀਡਰ ਹੈ, ਉਹ ਕਹਿੰਦੇ ਸੀਗੇ ਕਿ ਅਸੀਂ ਸੁਖਬੀਰ ਨੂੰ ਮੰਨ ਨਹੀਂ ਸਕਦੇ ਪ੍ਰਧਾਨ, ਪਰ ਉਹ ਨਕਲੀ ਜਿਹੜੀ ਮਾਫੀ ਮੰਗੀ ਹੈ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਰਾਜੀ ਹੋ ਗਈ ਹੈ, ਢੀਂਡਸਾ ਸਾਹਿਬ ਵੀ ਰਾਜੀ ਹੋ ਗਏ ਹੈ। ਮੈਂ ਸਮਝਦਾ ਇਸ ਤਰ੍ਹਾਂ ਨੁਕਸਾਨ ਕੌਮ ਦਾ ਇੰਨੇ ਸੀਨੀਅਰ ਲੀਡਰਸ ਨੂੰ ਨਹੀਂ ਕਰਨਾ ਚਾਹੀਦਾ ਕਿ ਜੇ ਇੱਕ ਵਾਰੀ ਬਚਨ ਦੇਤਾ ਤੁਸੀਂ ਕਿ ਅਸੀਂ ਸੁਖਬੀਰ ਸਿੰਘ ਨੂੰ ਪ੍ਰਧਾਨ ਨਹੀਂ ਮੰਨਣਾ, ਫਿਰ ਉਸ ਗੱਲ ਦੇ ਉੱਤੇ ਟਿਕ ਜਾਣਾ ਚਾਹੀਦਾ।
27 ਜਨਵਰੀ ਇੱਕ ਦਿੱਤਾ ਹੈ ਸਮਾਂ ਕਿ ਐਸਜੀਪੀਸੀ ਨੂੰ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਹੈ ਤੇ ਭਾਈ ਰਾਜੋਆਣਾ ਦਾ ਮੁੱਦਾ ਉਹ ਹੱਲ ਕੀਤਾ ਜਾਵੇ, ਨਹੀਂ ਤੇ ਫਿਰ ਆਰ ਪਾਰ ਦੀ ਗੱਲ ਕੀਤੀ ਜਾਵੇ। ਕਿ ਹੁਣ ਤੱਕ ਹੱਲ ਹੋ ਸਕਦਾ ਸੀਗਾ, ਹੁਣ ਫਿਰ 27 ਤਰੀਕ ਦੇ ਦਿੱਤੀ ਹੈ।
ਐਸਜੀਪੀਸੀ ਦਾ ਰੋਲ ਕਿਵੇਂ ਹੈ ਇਹਦੇ ਵਿੱਚ?
ਪਤਾ ਨਹੀਂ ਜੀ, ਇਹ ਕਹਿੰਦੇ ਪੰਜਾਬ ਨੂੰ ਆਜ਼ਾਦ ਕਰਾਉਣਾ ਹੈਗਾ, ਸੁਖਬੀਰ ਸਿੰਘ ਜੀ ਕਹਿੰਦੇ ਹੈ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮਾਰਚ ਕਰਨੀ ਹੈ। ਮੈਂ ਤਾਂ ਕਹਿੰਦਾ ਕਿ ਇਹ ਗੱਲ ਉਹਨਾਂ ਦਾ ਜਿਹੜਾ ਗੁੱਟ ਅਕਾਲੀ ਦਲ ਹੈ, ਉਹਨੂੰ ਜੇ ਪਹਿਲਾਂ ਆਜ਼ਾਦ ਕਰਾ ਲੈਣ ਤੇ ਉਹ ਬਿਹਤਰ ਹੋਊਗਾ, ਫਿਰ ਸਾਰਾ ਪੰਜਾਬ ਤੇ ਸਿੱਖ ਵੀ ਆਜ਼ਾਦ ਹੋ ਜਾਣਗੇ ਜੇ ਉਹ ਬਾਦਲ ਦਲੀਏ ਆਪਣੇ ਆਪ ਨੂੰ ਆਜ਼ਾਦ ਕਰਾ ਲੈਣ।
Subscribe to One India channel and never miss an update.